ਸੰਗਰੂਰ ਜ਼ਿਲ੍ਹੇ ਵਾਲਿਆਂ ਨੂੰ ਤਾਂ ਊਂ ਹੀ ਸਮਝਦੇ ਸੀ ਵੀ ਪਛੜੇ ਹੋਏ ਨੇ, ਬੈਕਵਰਡ ਨੇ। ਹੁਣ ਪਤਾ ਲੱਗਿਆ ਉਹਨਾਂ ਨੂੰ ਵੀ ਇਹ ਤਾਂ ਸਭ ਤੋਂ ਤੇਜ਼ ਤਾਂ ਇਹੀ ਨੇ। ਉਹ ਅਲੱਗ ਗੱਲ ਹੈ ਵੀ ਆਪਾਂ ਦੱਬੀ ਬੈਠੇ ਸੀ ਆਪਣੇ ਆਪ ਨੂੰ, ਆਪਣੇ ਜਜ਼ਬਾਤਾਂ ਨੂੰ। ਆਪਾਂ ਨੂੰ ਕੁਝ ਮਿਲਿਆ ਨਹੀਂ, ਮੌਕਾ ਨਹੀਂ ਮਿਲਿਆ। ਜਦੋਂ ਮਿਲਿਆ ਆਪਾਂ ਨੇ ਫਿਰ ਉਹ ਮੌਕਾ ਛੱਡਿਆ ਨਹੀਂ। ਸੋ ਮੈਂ ਤੁਹਾਨੂੰ ਕਹਿੰਦਾ ਹੁੰਦਾ ਸੀਗਾ ਵੀ ਤੁਹਾਨੂੰ ਦੇਖਣ ਆਇਆ ਕਰਨਗੇ ਲੋਕ ਵੀ ਆਹ ਨੇ ਉਹ ਜਿਨ੍ਹਾਂ ਨੇ ਮਾਂਜੇ ਨੇ ਸਾਰੇ, ਤੇ ਫਿਰ ਦੇਖਣ ਆਉਂਦੇ ਹੋ ਨਾ ਲੋਕ ਵੀ ਆਹ ਨੇ ਓਏ ਸੰਗਰੂਰ ਵਾਲੇ। ਸੋ ਇਸ ਕਰਕੇ ਪਹਿਲਾਂ ਕੌਣ ਜਾਣਦਾ ਸੀ? ਇੱਕ ਮੈਂ ਤੁਹਾਨੂੰ ਉਦਾਹਰਨ ਦਿੰਨਾ। ਦੇਖੋ, ਸਾਲ 'ਚ ਦੋ ਵਾਰੀ ਕਾਨੂੰਨ ਮੁਤਾਬਕ ਗ੍ਰਾਮ ਸਭਾ ਹੋਣੀ ਜ਼ਰੂਰੀ ਹੈ। ਹੁੰਦੀਆਂ ਤਾਂ ਹੈਗੀਆਂ ਪਰ ਕਾਗਜ਼ਾਂ 'ਚ ਹੀ। ਤੁਸੀਂ ਗ੍ਰਾਮ ਸਭਾ ਜ਼ਰੂਰ ਕਰੋ। ਗ੍ਰਾਮ ਸਭਾ ਦਾ ਮਤਲਬ ਹੈ ਜਿਹੜਾ ਵੀ ਉਸ ਪਿੰਡ ਦਾ ਵੋਟਰ ਹੈ, ਦੋ ਦਿਨ ਪਹਿਲਾਂ ਡੀਸੀ ਵੱਲੋਂ ਨੋਟਿਸ ਜਾਰੀ ਹੋਊਗਾ ਵੀ ਅੱਜ ਉੱਨੀ ਹੈ ਜੀ, ਇੱਕੀ ਤਰੀਕ ਨੂੰ ਭਾਈ ਗ੍ਰਾਮ ਸਭਾ ਹੋਊਗੀ ਫਲਾਨੇ ਬੋਰਡ ਥੱਲੇ। ਉੱਥੇ ਜਾਓਗੇ, ਉੱਥੇ ਤੁਸੀਂ ਆਪਣੇ ਫੈਸਲੇ ਸੁਣਾ ਦਿਓ ਲੋਕਾਂ ਨੂੰ ਵੀ ਆਹ ਕਰਨੇ ਚਾਹੁੰਦੇ ਆ, ਇੰਨੇ ਪੈਸੇ ਆਏ ਨੇ, ਇੰਨੇ ਖਰਚੇ ਗਏ, ਕਿਵੇਂ ਕਰਨਾ ਦੱਸੋ। ਪਿੰਡ ਦੇ ਲੋਕ ਜੋ ਗ੍ਰਾਮ ਸਭਾ ਦਾ ਫੈਸਲਾ ਹੋ ਗਿਆ, ਫਿਰ ਤੁਹਾਡੇ ਤੇ ਕੋਈ ਸ਼ੱਕ ਨਹੀਂ ਕਰੂਗਾ। ਨਹੀਂ ਤਾਂ ਇਹ ਕੰਮ ਬਹੁਤ ਔਖਾ ਹੈ। ਪਿੰਡ 'ਚ ਟੂਰਨਾਮੈਂਟ ਅਸੀਂ ਕਰਾਉਂਦੇ ਰਹੇ ਹਾਂ, ਮਤਲਬ ਟੂਰਨਾਮੈਂਟ ਵਾਸਤੇ ਹਰੇਕ ਸਾਲ ਫੰਡ ਇਕੱਠਾ ਕਰਨ ਜਾਂਦੇ ਸੀ। ਪਹਿਲਾਂ ਲਾਂਭਾ, ਪਿਛਲੇ ਤਾਂ ਖਾ ਗਏ ਹੋਣਗੇ, ਫਿਰ ਉਹ ਅਸੀਂ ਕਹੀ ਪਿੱਛੋਂ ਖਾ ਗਏ ਜੀ, ਪੱਲਿਓਂ ਪੈਂਦੇ ਜੀ ਇਸ ਤਰ੍ਹਾਂ। ਉਹ ਕਹਿਣਾ ਬਹੁਤ ਸੌਖਾ ਵੀ ਖਾ ਗਏ ਤਾਂ ਖਾ ਗਏ, ਲੁੱਟ ਕੇ ਖਾ ਗਏ, ਠੀਕ ਹੈ ਨਾ। ਜੇ ਹੁਣ ਲੈ ਹੁਣ ਇੱਕ ਹੋਰ ਬੇਨਤੀ ਕਰਦੇ ਹਾਂ, ਜਿੰਨੇ ਪੰਚ ਸਰਪੰਚ ਚੁਣੇ ਗਏ ਨੇ, ਕਿਰਪਾ ਕਰਕੇ ਛੇ ਕੁ ਮਹੀਨੇ ਘਰ ਦਾ ਕੰਮ ਨਾ ਕੋਈ ਸ਼ੁਰੂ ਕਰ ਬੈਠੇ ਹੋ। ਭਾਵੇਂ ਕਰਜ਼ਾ ਲੈ ਕੇ ਕਰੋਗੇ, ਲੋਕ ਕਹਿਣਗੇ ਲੈ ਚੱਲ ਪਿਆ ਕੋਠੀ ਦਾ ਕੰਮ। ਇਹ ਤਾਂ ਸੌਖਾ ਕੰਮ ਹੈ ਬਹੁਤ, ਇਲਜ਼ਾਮ ਲਾਉਣਾ ਤਾਂ ਜਿਹੋ ਜਿਹਾ ਹੈਗਾ ਉਹੋ ਜਿਹੇ 'ਚ ਹੀ ਰਹਿ ਲਓ। ਮੈਂ ਤੁਹਾਨੂੰ ਦੱਸਾਂ, ਬਾਅਦ 'ਚ ਦੇਖ ਲਾਂਗੇ। ਜ਼ਰੂਰ ਲੋਕਾਂ ਨਾਲ ਸਲਾਹ ਕਰੋ ਤੇ ਲੋਕਾਂ ਨੂੰ ਦੱਸ ਦਿਓ ਵੀ ਆਹ ਹਿਸਾਬ ਹੈ ਜੀ, ਇੰਨੇ ਪਏ ਨੇ, ਇੰਨੇ ਲੱਗੇ। ਲੈ ਸ਼ਰਤ ਲਾ ਲਓ ਸਾਰੀ ਉਮਰ ਜੇ ਤੁਹਾਨੂੰ ਕੋਈ ਹਰਾ ਕੇ ਦਿਖਾ ਦੇ। ਆਹੀ ਕੰਮ ਮੈਂ ਸੰਗਰੂਰ ਕੀਤਾ ਸੀ। ਸੰਗਰੂਰ 'ਚ ਮੈਂ ਹੋਰ ਕੀ, ਮੈਂ ਤੁਹਾਨੂੰ ਸਾਰਾ ਹਿਸਾਬ ਦਿੰਦਾ ਸੀ ਵੀ ਇੰਨੇ ਪੈਸੇ ਆਏ ਸੀ, ਇੰਨੇ ਸਕੂਲਾਂ ਤੇ ਲੱਗ ਗਏ, ਇੰਨੇ ਲਾਇਬ੍ਰੇਰੀਆਂ ਤੇ ਲੱਗ ਗਏ, ਇੰਨੇ ਦੀਆਂ ਸੋਲਰ ਲਾਈਟਾਂ ਲੱਗ ਗਈਆਂ, ਇੰਨੇ ਦੀਆਂ ਐਂਬੂਲੈਂਸਾਂ ਦੇ ਦਿੱਤੀਆਂ। ਲਓ ਜੀ ਹਿਸਾਬ। ਉਹ ਕਹਿੰਦੇ ਇਹ ਤੋਂ ਪਹਿਲਾਂ ਸਾਨੂੰ ਦੱਸਿਆ ਹੀ ਨਹੀਂ ਕਿਸੇ ਨੇ ਵੀ ਐਂ ਵੀ ਹੁੰਦਾ ਹੁੰਦਾ ਵੀ ਕੋਈ ਹਿਸਾਬ ਵੀ ਦੇ ਸਕਦਾ ਜਾਂ ਕੋਈ ਪੈਸੇ ਵੀ ਆਉਂਦੇ। ਸੋ ਮੈਂ ਅੱਜ ਜਿਹੜੀਆਂ ਸੰਗਰੂਰ ਜ਼ਿਲ੍ਹੇ ਦੀਆਂ ਸਾਰੀਆਂ ਚਾਰ ਸੌ ਬਾਈ ਪੰਚਾਇਤਾਂ ਦੇ ਜਿਹੜੇ ਤਿੰਨ ਸੌ ਅਠਾਨਵੇਂ ਪੰਚ ਨੇ ਜੋ ਇੱਥੇ ਹਾਜ਼ਰ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਸਟੇਡੀਅਮਾਂ ਵਾਸਤੇ, ਲਾਇਬ੍ਰੇਰੀਆਂ ਵਾਸਤੇ, ਸਕੂਲ ਕਮਰੇ ਪਾਉਣ ਵਾਸਤੇ, ਸਕੂਲ 'ਚ ਬੈਂਚਾਂ ਵਾਸਤੇ, ਸੋਲਰ ਲਾਈਟਾਂ ਵਾਸਤੇ, ਪਿੰਡ ਦੀ ਭਲਾਈ ਵਾਸਤੇ ਮਤੇ ਜ਼ਰੂਰ ਪਾਓ। ਜੇ ਕਿਤੇ ਗਏ ਹੋਏ ਹੋ ਰਿਸ਼ਤੇਦਾਰੀ 'ਚ ਤਾਂ ਕਹਿ ਦਿਓ ਵੀ ਮੈਂ ਆਉਣਾ ਬਸ, ਵੀ ਮੇਰੇ ਨਾਮ ਬਿਨਾਂ ਮਤਾ ਨਾ ਪਾਸ ਕਰਿਓ, ਤਾਂ ਕਿ ਉਹ ਵਿਕਾਸ ਦੇ ਕੰਮ 'ਚ ਤੁਹਾਡਾ ਵੀ ਹਿੱਸਾ ਪਵੇ। ਤੇ ਇਸ ਗੱਲ ਲਈ ਮੈਂ ਵਧਾਈ ਦਿੰਦਾ ਕਿ ਬਹੁਤ ਸਾਰੀਆਂ ਸਰਬਸੰਮਤੀਆਂ ਹੋਈਆਂ ਇਸ ਵਾਰ। ਸਰਪੰਚ ਬਹੁਤ ਸਾਰੇ ਸਰਬਸੰਮਤੀਆਂ ਨਾਲ ਚੁਣੇ ਗਏ, ਪੰਚਾਇਤਾਂ ਹੀ ਜਾਂ ਸਰਬਸੰਮਤੀ ਨਾਲ ਚੁਣੇ ਗਈਆਂ। ਔਰ ਜਿਹੜੇ ਸਰਬਸੰਮਤੀਆਂ ਹੋਈਆਂ ਜਿੱਥੇ ਪੰਜ ਲੱਖ ਰੁਪਏ ਦਾ ਸਰਕਾਰ ਨੇ ਅਨਾਉਂਸ ਕੀਤਾ, ਉਹ ਤੁਹਾਨੂੰ ਮਿਲੂਗਾ, ਉਹਨੂੰ ਜਿੱਥੇ ਮਰਜ਼ੀ ਖਰਚ ਲਿਓ। ਬਾਕੀ ਦੇ ਕੰਮ ਜਿਹੜੇ ਬਾਕੀ ਗਰੰਟ ਉਹ ਬਾਅਦ ਚ। ਪਹਿਲਾਂ ਆਪਦਾ ਪੰਜ ਲੱਖ ਇਸ ਗੱਲ ਦਾ ਕਿ ਘੱਟੋ ਘੱਟ ਸੱਤ ਇਕਵੰਜਾ ਦੇ ਕੇਸ ਨਹੀਂ ਹੋਏ, ਦਾਰੂ ਪੀ ਕੇ ਲਲਕਾਰੇ ਨਹੀਂ ਮਾਰੇ ਇੱਕ ਦੂਜੇ ਦੇ ਘਰ ਮੂਹਰੇ। ਕਿਸੇ ਦਾ ਚਾਲੀ ਲੱਖ ਲੱਗ ਗਿਆ ਇੱਧਰ, ਕਿਸੇ ਦਾ ਵੀਹ ਲੱਗ ਗਿਆ, ਇੱਕ ਨੇ ਤਾਂ ਦੋ ਕਰੋੜ ਦੀ ਬੋਲੀ ਓ ਲਾਤੀ ਸੀ, ਦੋ ਕਰੋੜ ਦੀ ਬੋਲੀ ਲਾਤੀ। ਉਹ ਕਾਹਦੇ ਵਾਸਤੇ, ਕਿੱਥੋਂ ਯਾਰ ਤੁਸੀਂ ਕੱਢੋਗੇ? ਮੇਰਾ ਮਕਸਦ ਇਹੀ ਸੀਗਾ ਕਿ ਸਰਬਸੰਮਤੀ ਕਰ ਲਓ, ਪਿੰਡ ਦਾ ਬੰਦਾ ਚੁਣਨਾ, ਰੋਜ਼ ਮੱਥੇ ਲੱਗਦੇ ਹੋ। ਐਮਐਲਏ ਨੂੰ ਤਾਂ ਤੁਸੀਂ ਇਹ ਕਹਿ ਸਕਦੇ ਹੋ ਵੀ ਇਹਨੂੰ ਕਿਹੜਾ ਜਾਣਦੇ ਸੀ ਯਾਰ, ਇਹਦਾ ਫੋ ਪੱਚੀਵੇਂ ਪਿੰਡ ਦਾ ਸੀਗਾ, ਸਾਨੂੰ ਕੀ ਪਤਾ ਸੀ ਇਹੋ ਜਿਹਾ ਨਿਕਲਿਆ। ਐਮਪੀ ਨੂੰ ਵੀ ਕਹਿ ਸਕਦੇ ਹੋ ਵੀ ਕਿਹੜਾ ਪਤਾ ਸੀ ਯਾਰ, ਸਾਢੇ ਸੱਤ ਸੌ ਪਿੰਡ ਆ ਯਾਰ, ਹੁਣ ਇਹ ਕਿਹੜਾ ਪਤਾ ਸੀ ਵੀ ਇਹੋ ਜਿਹਾ ਨਿਕਲਿਆ। ਜਿਨ੍ਹਾਂ ਨੂੰ ਪਿੰਡ 'ਚ ਤੁਹਾਨੂੰ ਚੁਣਿਆ, ਤੁਹਾਨੂੰ ਤਾਂ ਸਾਰੇ ਜਾਣਦੇ ਆ, ਰੋਜ਼ ਇੱਕ ਦੂਜੇ ਦੇ ਮੱਥੇ ਲੱਗਦੇ ਹੋ, ਰੋਜ਼ ਇੱਕ ਦੂਜੇ ਦੇ ਰਿਸ਼ਤੇਦਾਰੀਆਂ 'ਚ ਦੁੱਖਾਂ ਸੁੱਖਾਂ ਜਾਂਦੇ ਹੋ। ਸੋ ਤੁਸੀਂ ਤਾਂ ਸਭ ਤੋਂ ਆਰਗੈਨਿਕ ਤੁਸੀਂ ਹੋ ਲੋ ਜੋ ਲੋਕਾਂ ਨੇ ਚੁਣਿਆ ਆਰਗੈਨਿਕ। ਸੋ ਮੈਂ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ ਇਸ ਕੰਮ ਲਈ, ਤੁਸੀਂ ਚੁਣੇ ਗਏ। ਅੱਜ ਸਾਰੇ ਪੰਜਾਬ ਦੇ ਵਿੱਚ ਲਗਭਗ ਅੱਸੀ ਹਜ਼ਾਰ ਦੇ ਕਰੀਬ ਜਿਹੜੇ ਪੰਚ ਚੁਣੇ ਗਏ ਨੇ, ਉਹਨਾਂ ਨੂੰ ਸਹੁੰ ਚੁਕਾਈ ਜਾਊਗੀ। ਤੇ ਤੁਹਾਡੇ ਕੋਲੇ ਸਾਰਿਆਂ ਕੋਲੇ ਸਹੁੰ ਚੁੱਕ ਫਾਰਮ ਪਹੁੰਚ ਗਿਆ ਹੋਣਾ ਨਾ? ਹੈਗਾ? ਹੱਥ ਖੜੇ ਕਰ ਦਿਓ ਜਿੰਨਾ ਕੁ ਹੈਗਾ। ਤੇ ਤੇ ਇਹਦਾ ਜਿਹੜੀ ਰਸਮ ਹੈ ਕਿ ਸਭ ਤੋਂ ਪਹਿਲਾਂ ਰਾਸ਼ਟਰੀ ਗੀਤ ਕੀ? ਹਾਂ ਹਾਂ ਕਰ ਦੋ ਨੂੰ। ਹਾਂਜੀ,
ਸੋ ਹੁਣ ਮਾਣਯੋਗ ਮੁੱਖ ਮੰਤਰੀ ਜੀ ਸਾਰੇ ਹੀ ਨਵੇਂ ਚੁਣੇ ਪੰਚ ਸਾਹਿਬਾਨ ਨੂੰ ਸਹੁੰ ਚੁਕਾਉਣਗੇ।
ਜਿਹੜੇ ਪੰਚ ਸਾਹਿਬਾਨ ਨੇ ਉਹ ਸਾਰੇ ਖੜੇ ਹੋ ਜਾਣ।
ਕਿਰਪਾ ਕਰਕੇ ਖੜੇ ਹੋ ਜਾਣ।
ਤੇ ਤੁਹਾਡੇ ਕੋਲੇ ਸਹੁੰ ਵਾਲਾ ਜਿਹੜਾ ਕਾਗਜ਼ ਹੈ ਉਹ ਹੋਊਗਾ। ਪੰਜਾਬੀਆਂ ਕੋਲ ਤਾਂ ਇਹ ਹਰੇਕ ਕੋਲ ਹੀ ਹੁੰਦਾ ਹੈ, ਕਿਉਂਕਿ ਆਪਾਂ ਨੂੰ ਤਾਂ ਐਂ ਲੱਗਦਾ ਕੀ ਪਤਾ ਕਿੱਦਾਂ ਸਹੁੰ ਚੱਕਣੀ ਪੈ ਜੇ। ਸਾਰਿਆਂ ਨੂੰ ਵਧਾਈਆਂ। ਇਹਦੇ 'ਚ ਲਿਖਿਆ ਹੋਇਆ ਦੇਖੋ, ਮੈਂ ਉਹ ਤੋਂ ਬਾਅਦ ਖਾਲੀ ਥਾਂ ਛੱਡੀ ਹੋਈ ਹੈ, ਉਹ ਖਾਲੀ ਥਾਂ ਤੁਹਾਡੇ ਨਾਮ ਵਾਲੀ ਹੈ। ਪਹਿਲਾਂ ਮੈਂ ਕਹੂੰਗਾ, ਜਦੋਂ ਮੈਂ ਤੋਂ ਬਾਅਦ ਤੁਸੀਂ ਆਪਣਾ ਨਾਮ ਬੋਲਣਾ, ਉਹ ਤੋਂ ਬਾਅਦ ਜੋ ਜੋ ਮੈਂ ਬੋਲੀ ਜਾਊਂਗਾ ਪਿੱਛੇ ਪਿੱਛੇ ਤੁਸੀਂ ਬੋਲੀ ਜਾਣਾ। ਸ਼ੁਰੂ ਕਰੀਏ। ਮੈਂ ਆਪਣਾ ਆਪਣਾ ਨਾਮ ਲੈ ਲਓ ਸਾਰੇ। ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਜਾਂ ਖਾਂਦੀ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ ਤੇ ਨਿਸ਼ਠਾ ਰੱਖਾਂਗਾ, ਰੱਖਾਂਗੀ ਅਤੇ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ।
ਮੈਂ ਪੰਚ ਵਜੋਂ ਆਪਣੇ ਫਰਜ਼ਾਂ ਨੂੰ ਨਿਸ਼ਚਾਪੂਰਵਕ ਅਤੇ ਇਮਾਨਦਾਰੀ ਨਾਲ ਨਿਭਾਵਾਂਗਾ। ਮੈਂ ਹਰ ਤਰ੍ਹਾਂ ਦੇ ਲੋਕਾਂ ਨਾਲ ਬਿਨਾਂ ਕਿਸੇ ਡਰ, ਪੱਖਪਾਤ, ਸੰਦੇਹ ਜਾਂ ਮਾੜੀ ਭਾਵਨਾ ਦੇ ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ ਨਿਆਂ ਕਰਾਂਗਾ। ਥੱਲੇ ਸਾਰਿਆਂ ਦੇ ਸਾਈਨ ਹੋ ਜਾਣਗੇ। ਬਹੁਤ ਬਹੁਤ ਤੁਹਾਨੂੰ ਵਧਾਈਆਂ। ਹੁਣ ਤੁਸੀਂ ਮੋਹਰਾਂ ਤਾਂ ਮੈਨੂੰ ਲੱਗਦਾ ਬਣਾ ਲਈਆਂ ਹੋਣੀਆਂ, ਕਈ ਤਾਂ ਗੀਜੇ 'ਚ ਪਾਈ ਫਿਰਦੇ ਹੋਣਗੇ। ਹੁਣ ਉਹ ਲਾਉਣੀਆਂ ਸ਼ੁਰੂ ਕਰ ਦਿਓ, ਕਿਉਂਕਿ ਸਰਪੰਚਾਂ ਨੂੰ ਸਹੁੰ ਪਹਿਲਾਂ ਹੋ ਗਈ, ਪੰਚ ਅੱਜ ਹੋ ਗਏ, ਪੰਚਾਇਤ ਕੰਪਲੀਟ ਹੋ ਗਈ। ਜਾਣ ਸਾਰ ਪਹਿਲੇ ਹੀ ਮਤਾ ਪਿੰਡ ਦੇ ਵਿਕਾਸ ਦਾ ਪਾਓ। ਕਿਸੇ ਦਾ ਕੋਈ ਸ਼ਗਨ ਸਕੀਮ ਦੇ ਪੈਸੇ ਰਹਿੰਦੇ ਨੇ, ਕਿਸੇ ਦੇ ਕੋਈ ਗਰੀਬਾਂ ਦੇ ਕੰਮ ਹੋਣ ਵਾਲੇ ਰਹਿੰਦੇ ਨੇ, ਕਿਸੇ ਦੇ ਘਰ ਦੀ ਛੱਤ ਪੈਣ ਵਾਲੀ ਹੈ ਗਰੀਬਾਂ ਦੇ, ਜੋ ਗਵਰਨਮੈਂਟ ਦੀਆਂ ਸਕੀਮਾਂ ਨੇ, ਮੈਂ ਨਹੀਂ ਚਾਹੁੰਦਾ ਕਿ ਇੱਕ ਵੀ ਸਕੀਮ ਜਿਹੜੀ ਹੈ ਉਹ ਤੁਹਾਡਾ ਪਿੰਡ ਵਾਂਝਾ ਰਹਿ ਜੇ। ਵਰਤੋ ਜੀ। ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ। ਤੇ ਮੇਰੇ ਵੱਲੋਂ ਇੱਕ ਵਾਰੀ ਫੇਰ ਜਿੰਨੇ ਵੀ ਤੁਸੀਂ ਇੱਥੇ ਚੱਲ ਕੇ ਆਏ ਹੋ, ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਹੈ। ਤੇ ਮੈਨੂੰ ਬਹੁਤ ਖੁਸ਼ੀ ਹੈ, ਅੱਜ ਮੈਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਸਾਡੇ ਆਪਣੇ ਚੁਣੇ ਹੋਏ ਪੰਚਾਂ ਸਰਪੰਚਾਂ ਨੂੰ ਮਿਲ ਵੀ ਰਿਹਾ ਤੇ ਸਹੁੰ ਚੁਕਾ ਕੇ ਉਹਨਾਂ ਨੂੰ ਉਹਨਾਂ ਦੇ ਫਰਜ਼ਾਂ ਨੂੰ ਨਿਭਾਉਣ ਦੀ ਮੈਂ ਜਿਹੜੀ ਸੇਵਾ ਉਹ ਲੱਗੀ ਹੈ ਮੇਰੇ ਜਿੰਮੇ, ਉਹ ਨਿਭਾ ਰਿਹਾ। ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਵਧਾਈਆਂ, ਪਰਿਵਾਰਾਂ ਨੂੰ ਵਧਾਈਆਂ। ਬਸ ਹੁਣ ਤੋਂ ਬਾਅਦ ਪੰਚਾਇਤਾਂ ਜਿਹੜੀਆਂ ਨੇ ਉਹ ਕੰਮ ਸ਼ੁਰੂ ਕਰ ਦਿਓ, ਪੈਸੇ ਦੀ ਕੋਈ ਕਮੀ ਨਹੀਂ ਆਊਗੀ, ਸਿੱਧੇ ਆ ਜਾਓ। ਜੇ ਕੋਈ ਕਾਂਗਰਸ ਵਾਲੇ ਵੀ ਹੋਏ ਜਾਂ ਕਿਸੇ ਹੋਰ ਪਾਰਟੀ ਦੇ ਹੋਏ, ਇਸ ਗੱਲੋਂ ਨਾ ਡਰਿਓ ਕੋਈ ਯਾਰ ਪਤਾ ਨਹੀਂ ਉੱਥੋਂ ਜਵਾਬ ਨਾ ਮਿਲ ਜੇ। ਨਾ, ਮੈਂ ਮੁੱਖ ਮੰਤਰੀ ਸਾਰਿਆਂ ਦਾ ਹੀ ਹਾਂ, ਜਿਨ੍ਹਾਂ ਨੇ ਮੈਨੂੰ ਵੋਟਾਂ ਨਹੀਂ ਪਾਈਆਂ ਉਹਨਾਂ ਦਾ ਵੀ ਮੁੱਖ ਮੰਤਰੀ ਮੈਂ ਹੀ ਹਾਂ। ਆਪਣੇ ਲਈ ਪੰਜਾਬ ਜ਼ਿਆਦਾ ਪ੍ਰਾਇਓਰਟੀ ਹੈ, ਸਭ ਤੋਂ ਪਹਿਲਾਂ ਆਪਣਾ ਪੰਜਾਬ ਹੈ। ਸੋ ਬਹੁਤ ਬਹੁਤ ਧੰਨਵਾਦ।